ਜ਼ਿਲ੍ਹਾ ਫਰੀਦਕੋਟ ਦੇ ਪਿੰਡ ਦੀਪ ਸਿੰਘ ਵਾਲਾ ਵਿਖੇ ਬਾਬਾ ਬ੍ਰਹਮਦਾਸ ਦੀ ਯਾਦ ਨੂੰ ਸਮਰਪਿਤ ਕਰਵਾਏ ਜਾ ਰਹੇ ਖੇਡ ਮੇਲੇ ਦੌਰਾਨ ਵਾਲੀਬਾਲ ਟੂਰਨਾਮੈਂਟ ਦੇ ਮੈਚ ਕਰਵਾਏ ਗਏ। ਇਸ ਮੌਕੇ ਗੱਲਬਾਤ ਕਰਦਿਆਂ ਮੇਲਾ ਕਮੇਟੀ ਦੇ ਮੈਂਬਰਾਂ ਨੇ ਕੀ ਕਿਹਾ, ਤੁਸੀਂ ਵੀ ਦੇਖੋ। ਪਿੰਡ ਦੀਪ ਸਿੰਘ ਵਾਲਾ ਤੋਂ ਪਵਨਦੀਪ ਪੰਮਾ ਦੀ ਰਿਪੋਰਟ।
ਨਾਲ ਹੀ ਖੇਡਿਆ ਜਾਣਾ ਹੈ ਔਲਖ ਦੀ ਟੀਮ ਦੇ ਨਾਲ। ਇਹ ਵੀ ਮੁੰਡੇ ਆਜੋ, ਰਾਮਾਂ ਦੇ ਬਾਬਾ ਬਰਮਦਾਸ ਦੀਪ ਸਿੰਘ ਵਾਲਾ, ਇਹ ਦੋ ਨੰਬਰ ਤੇ ਮੈਚ ਖੇਡਿਆ ਜਾਣਾ ਹੈ। ਇਹ ਵੀ ਟੀਮਾਂ ਦੇ ਖਿਡਾਰੀ ਜਲਦੀ ਦੇ ਨਾਲ ਆ ਜਾਣਗੇ, ਬੇਨਤੀ ਹੈ ਮੇਰੀ। ਗੋਂਦੀ ਵਾਲਾ ਤੇ ਮੱਲੇ ਵਾਲਾ, ਇਹ ਟੀਮਾਂ ਆਓ ਜੀ ਜਲਦੀ ਦੇ ਨਾਲ। ਤਿੰਨ ਨੰਬਰ ਗਰਾਊਂਡ ਤੇ ਤੋਂ ਬਾਅਦ ਮੈਚ ਖੇਡਿਆ ਜਾਣਾ ਹੈ। ਗੋਂਦੀ ਵਾਲਾ ਤੇ ਮੱਲੇ ਵਾਲੇ ਦੀਆਂ ਟੀਮਾਂ ਤਿੰਨ ਨੰਬਰ ਗਰਾਊਂਡ ਦੇ ਨੇੜੇ ਸੰਪਰਕ ਬਣਾ ਲੈਣਗੀਆਂ। ਮੈਚ ਇਹ ਵੀ ਕਹਿੰਦੇ ਬੜਾ ਤਕੜਾ ਖੇਡਿਆ ਜਾਣਾ ਹੈ। ਬੇਨਤੀ ਹੈ ਜਲਦੀ ਦੇ ਨਾਲ ਸਾਰੀਆਂ ਟੀਮਾਂ ਰਿਪੋਰਟ ਕਰ ਲੈਣਗੀਆਂ।
ਲੈ ਵੀ ਆਓ ਵੀਰੇ, ਬੋਦੀ ਵਾਲਾ ਤੇ ਮੱਲੇ ਵਾਲੇ ਦੀਆਂ ਟੀਮਾਂ ਦੇ ਖਿਡਾਰੀ ਜਿਹੜੇ ਆ ਜਾਣ ਤਿੰਨ ਨੰਬਰ ਗਰਾਊਂਡ ਦੇ ਨੇੜੇ। ਆ ਵੀ ਮੈਚ ਬੜਾ ਤਕੜਾ ਜਿਹੜਾ ਖੇਡਿਆ ਜਾਣਾ ਹੈ। ਇਧਰਲੇ ਪਾਸੇ ਕਦੇ ਗੋਪੀ ਵਰਗੇ ਮੁੰਡੇ, ਅੱਜ ਕਦੇ ਟੀਮ ਬੜੀ ਕਦੇ ਚੋਟੀ ਦੀ ਬਣੀ ਹੈ, ਗੱਲਾਂ ਖੁੱਲ ਗਈਆਂ। ਲਓ ਸਾਹਮਣੇ ਕਿਹੜੇ ਖਿਡਾਰੀ ਨੇ ਹੁਣ ਨੰਬਰ ਜਿਹੜਾ ਜੋੜਨਾ ਹੈ। ਇਧਰਲੇ ਪਾਸੇ ਲੰਗਰ ਪ੍ਰਸ਼ਾਦਾ ਪਾਣੀ ਵੀ ਆ ਗਿਆ ਵੀਰੇ, ਜਿੰਨਾ ਵੀਰਾਂ ਨੇ ਛਕਣਾ ਜ਼ਰੂਰ ਛਕ ਲਓ, ਇਹ ਸਾਡੀ ਬੇਨਤੀ ਹੈ ਜੀ। ਉਧਰਲੇ ਪਾਸੇ ਭਰਾ ਸਾਡਾ ਮਨਜੀਤ ਸੰਧੂ, ਸਾਮ ਸਿੰਘ ਵਾਲਾ ਪਿੰਡ ਹੈ ਭਰਾ ਸਾਡੇ ਦਾ, ਤੇ ਨਾਲ ਕੁਲਵੰਤ ਸਿੰਘ ਮਿਸਤਰੀ, ਗੁਰਬਖਸ਼ ਸਿੰਘ ਭਰਾ ਸਾਡੇ, ਉਹ ਵੀ।
ਹਾਂਜੀ, ਅੱਜ ਦਾ ਵਾਲੀਬਾਲ ਟੂਰਨਾਮੈਂਟ ਜੋ ਇੱਕ ਮਾਰਚ ਨੂੰ ਪਿੰਡ ਦੀਪ ਸਿੰਘ ਵਾਲਾ ਵਿਖੇ ਹੋਇਆ, ਬਹੁਤ ਹੀ ਵਧੀਆ ਢੰਗ ਤਰੀਕੇ ਨਾਲ ਜੋ ਅਸੀਂ ਫਾਈਨਲ ਕਰਵਾਇਆ। ਉਸ ਦੇ ਵਿੱਚੋਂ ਜਿਹੜਾ ਫਸਟ ਨਾਮ ਹੈ ਉਹ ਫਿਰੋਜ਼ ਸ਼ਾਹ ਬੀ ਅਤੇ ਸੈਕਿੰਡ ਬਲਾੜ ਮਹਿਮਾ ਅਤੇ ਥਰਡ ਕਾਲੀਏ ਵਾਲਾ ਅਤੇ ਚੌਥੇ ਨੰਬਰ 'ਤੇ ਜੋ ਮੱਲੇ ਵਾਲਾ ਸਿਰਸਾ, ਉਹ ਚੌਥੇ ਨੰਬਰ 'ਤੇ ਲਗਾਏ ਆ। ਇਹਨਾਂ ਦਾ
ਲਿਆ ਵੀ ਉਨੱਤੀ ਨੰਬਰ ਗੋਰਾ ਧਾਲੀਵਾਲ ਬਲਦੇਵ ਖੁਰਾ ਦਾ ਕੁੱਤਾ ਟਾਮ ਦੇ ਕੁੱਤਾ ਲਾਲ, ਇਹਨਾਂ ਦਾ ਮੋਹਰਾ ਸਮਾਨ ਸਾਹਿਬ ਦਾ ਕੁੱਤਾ ਬਲੂ ਸਟਾਰ।
ਪਹਿਲਾ ਨਾਮ ਸੀ ਉਹ ਇਕੱਤੀ ਹਜ਼ਾਰ, ਦੂਜਾ ਨਾਮ ਜਿਹੜਾ ਇੱਕੀ ਹਜ਼ਾਰ ਅਤੇ ਤੀਜਾ ਅਤੇ ਚੌਥਾ ਉਹਨਾਂ ਦੋਵਾਂ ਨੂੰ ਇਕਹੱਤਰ ਇਕਹੱਤਰ ਸੌ ਰੁਪਈਆ ਜੋ ਅਸੀਂ ਕਮੇਟੀ ਨੇ ਅਤੇ ਸਾਡੇ ਨਗਰ ਨਿਵਾਸੀ ਜਿਹੜੇ ਖਿਡਾਰੀ ਵੀਰ ਆ ਉਹਨਾਂ ਦੇ ਸਹਿਯੋਗ ਨਾਲ ਜੋ ਅਸੀਂ ਬੜੇ ਮਾਣ ਸਨਮਾਨ ਕੀਤਾ ਉਹਨਾਂ ਦਾ। ਜੋ ਸਾਡਾ ਇਹ ਹਰ ਸਾਲ ਹੀ ਮੇਲਾ ਲੱਗਦਾ ਅਤੇ ਬੜੀ ਧੂਮ ਧਾਮ ਦੇ ਨਾਲ ਅਸੀਂ ਇਹ ਮਨਾਉਂਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਜੋ ਇੱਕ ਮਾਰਚ ਨੂੰ ਵਾਲੀਬਾਲ ਸ਼ੂਟਿੰਗ ਦੇ ਮੁਕਾਬਲੇ ਦੀਪ ਸਿੰਘ ਵਾਲਾ ਵਿਖੇ ਹੋਏ, ਉਹਨਾਂ ਦੇ ਵਿੱਚ ਅੱਜ ਸਾਡੇ ਕੋਲ ਚਾਲੀ ਤੋਂ ਵੱਧ ਟੀਮਾਂ ਐਂਟਰ ਹੋਈਆਂ, ਜੋ ਸਾਰੇ ਪੰਜਾਬ ਦੇ ਕੋਨੇ-ਕੋਨੇ ਤੋਂ ਵਧੀਆ ਪਲੇਅਰ ਪਹੁੰਚੇ।
ਗੋਰਾ ਧਾਲੀਵਾਲ ਬਲਦੇਵ ਖੁਰਾ ਦਾ ਕੁੱਤਾ ਟਾਮ ਤੇ ਉਨੱਤੀ ਨੰਬਰ ਲੈ ਕੇ ਜੇਤੂ ਹੈ ਜੀ।
ਉਹਨਾਂ ਨੇ ਵਧੀਆ ਮੇਲੇ ਦੀ ਰੌਣਕ ਵਧਾਈ। ਸਾਡੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ, ਐਨ ਆਰ ਆਈ ਵੀਰਾਂ ਭੈਣਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਅਸੀਂ ਬੜਾ ਹੀ ਧੂਮ-ਧਾਮ ਨਾਲ ਬਾਬਾ ਬਰਮਦਾਸ ਜੀ ਦਾ ਸਾਲਾਨਾ ਜੋੜ ਮੇਲਾ ਮਨਾਉਂਦੇ ਆ ਰਹੇ ਹਾਂ, ਜੋ ਕਿ ਮੁੜ ਕੇ ਦੋ ਮਾਰਚ ਨੂੰ ਕੁੱਤਿਆਂ ਦੀਆਂ ਟਰੈਕ ਦੌੜਾਂ ਚੱਲਣਗੀਆਂ ਜੀ।
ਲਿਆਓ ਜੀ ਤੀਹ ਨੰਬਰ ਗੁਰਚਰਨ ਸਾਹਿਬ ਦੀਆਂ
ਤਿੰਨ ਮਾਰਚ ਨੂੰ ਰੱਸਾ ਖੱਸੀ ਦੇ ਮੁਕਾਬਲੇ ਆ ਅਤੇ ਕਬੱਡੀ ਓਪਨ ਦੇ ਪਿੰਡਵਾਰ ਮੁਕਾਬਲੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਕ ਨੰਬਰ ਗਰਾਊਂਡ 'ਚ ਆਓ ਜੀ। ਇਹਦੇ ਬਾਅਦ ਕਿੰਗਰਾ ਭੇਜਾ ਤੇ ਬਾਬਾ ਕਾਲਾ ਮਹਿਰ ਕਲੱਬ ਕਾਨੇ ਵਾਲੀ ਦੀਆਂ ਟੀਮਾਂ। ਕਿੰਗਰਾ ਭੇਜਾ ਤੇ ਬਾਬਾ ਕਾਲਾ ਮਹਿਰ ਕਲੱਬ ਕਾਨੇ ਵਾਲੀ ਦੀਆਂ ਟੀਮਾਂ, ਆਓ ਜੀ ਇੱਕ ਨੰਬਰ ਗਰਾਊਂਡ। ਇਹ ਤੋਂ ਬਾਅਦ ਮੈਚ ਖੇਡਿਆ ਜਾਣਾ ਹੈ। ਟੀਮਾਂ ਦੇ ਖਿਡਾਰੀ ਜਲਦੀ ਦੇ ਨਾਲ ਆ ਜਾਣਗੇ। ਇੱਕ ਨੰਬਰ ਗਰਾਊਂਡ 'ਚ ਬਾਬਾ ਕਾਲਾ ਮਹਿਰ ਕਲੱਬ ਕਾਨੇ ਵਾਲੀ।
ਨੇ ਅੱਗੇ ਵੱਲ ਨੂੰ ਜਾਣਾ ਤੇ ਕਹਿੰਦੇ ਪੜਾਕੇ ਪੂਰੇ ਪੈਣਗੇ। ਬੰਗੀ ਵਾਲਾ ਕਹਿੰਦੇ ਆ ਮੁੰਡਾ ਗੋਪੀ ਆ, ਆਓ ਜਿਹਨੇ ਦੂਜਾ ਨੰਬਰ ਜੋੜ ਦਿੱਤਾ ਆਪਣੀ ਟੀਮ ਦੇ ਲਈ। ਲੈ ਵੀ ਬਾਈ ਯਾਰ, ਜੇ ਮੈਚ ਦੀ ਸ਼ੁਰੂਆਤ ਵਧੀਆ ਲੱਗੀ ਆ, ਇੱਕ ਵਾਰ ਯਾਰ ਦੋਨਾਂ ਟੀਮਾਂ ਲਈ ਤਾੜੀ ਤਾਂ ਮਾਰ ਦਿਓ ਜ਼ੋਰਦਾਰ। ਕਮਾਲ ਦਾ ਮੁਕਾਬਲਾ ਜਿਹੜਾ ਖੇਡ ਦੇ ਮੈਦਾਨ 'ਚ ਸ਼ੁਰੂ ਹੋ ਚੁੱਕਿਆ ਹੈ ਵੀ ਜਿਹੜਾ ਪਹਿਲਾਂ ਕਰਜੇ ਪਹਿਲ ਉਹ ਜੇਤੂ ਮੇਲੇ ਦਾ, ਅਣਖ ਦਬਾਉਂਦੀ ਜਿੱਤਾਂ ਦਾਵਾ ਰਾਜੇ ਖੇਲੇ ਦਾ। ਆਓ ਅਣਖ ਦਬਾਉਂਦੀ ਜਿੱਤਾਂ ਦੇ ਦਾਵਾ ਰਾਜੇ ਖੇਲੇ ਦਾ। ਨੰਬਰ ਕਹਿੰਦੇ ਤੀਜੇ ਤੇ ਅੱਖਾਂ ਵਧਾਈਆਂ ਵਾਲੇ ਰਿੰਕੂ ਦੀ, ਨਾਲ ਕਹਿੰਦੇ ਜਾਜਾ ਬੋਦੀ ਵਾਲੀਆ ਘੱਟਿਆਂ ਵਾਲੀ ਪਿੰਡ ਦੇ ਦੋ ਕਹਿੰਦੇ ਮੰਨੇ ਪਰਮੰਨੇ ਡਿਫੈਂਸਰ ਖੜੇ ਨੇ।